ਨਮਸਕਾਰ ਜੀ, Welcome to Samana Today News. Samana ਨੇੜਲੇ ਪਿੰਡ ਨਵਾਦਾ ਵਿਖੇ ਅੱਜ ਕਾਂਗਰਸ ਸਾਬਕਾ ਮੰਤਰੀ ਵਿਜੇ ਇੰਦਰ ਸਿੰਗਲਾ ਜੀ ਵੱਲੋਂ, ਜੋ ਕਿ ਮੇਲਾ ਭਰਦਾ ਹੈ ਨਵਾਦਾ ਦਾ, ਉੱਥੇ ਅੱਜ ਮੇਲੇ ਦਾ ਦੌਰਾ ਕੀਤਾ ਗਿਆ ਅਤੇ ਉਹਨਾਂ ਦੇ ਪਰਿਵਾਰ ਵੱਲੋਂ ਲਗਾਇਆ ਜਾਂਦਾ ਕੈਂਪ ਦੀਆਂ ਤਿਆਰੀਆਂ ਦੇਖੀਆਂ ਗਈਆਂ। ਮੰਤਰੀ ਸਿੰਗਲਾ ਵੱਲੋਂ ਕਿਹਾ ਗਿਆ ਕਿ ਐਤਕੀ ਮੇਲਾ ਨਵਾਦਾ ਦਾ, ਜੋ ਕਿ ਹਰ ਸਾਲ ਦੀ ਤਰ੍ਹਾਂ 25, 26, 27 ਤਰੀਕ ਨੂੰ ਬੜੀ ਧੂਮਧਾਮ ਨਾਲ ਮਨਾਇਆ ਜਾਵੇਗਾ ਅਤੇ ਸਾਡੇ ਪਰਿਵਾਰ ਵੱਲੋਂ ਜੋ ਕੈਂਪ ਲਗਾਇਆ ਜਾਂਦਾ ਹੈ, ਉਸ ਕੈਂਪ ਦੇ ਵਿੱਚ ਚਮੜੀ ਅਤੇ ਅੱਖਾਂ ਦਾ ਚੈੱਕਅਪ ਕੀਤਾ ਜਾਵੇਗਾ। ਸਿੰਗਲਾ ਸਾਹਿਬ ਨੇ ਇਲਾਕਾ ਨਿਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਹੁੰਮ ਹੁਮਾ ਕੇ ਮੇਲੇ ਵਿੱਚ ਪਹੁੰਚਣ ਅਤੇ ਮੇਲੇ ਦੀ ਰੌਣਕ ਵਧਾਉਣ। ਮੰਤਰੀ ਸਿੰਗਲਾ ਜੀ ਵੱਲੋਂ ਮਾੜੀ ਵਿੱਚ ਮੱਥਾ ਟੇਕਿਆ ਗਿਆ। ਇਸ ਮੌਕੇ ਸਾਰੇ ਸਮਾਣਾ ਨਗਰ ਕੌਂਸਲ ਪ੍ਰਧਾਨ ਅਸ਼ਵਨੀ ਗੁਪਤਾ, ਕੌਂਸਲਰ ਟਿੰਕਾ ਗਾਸੀਵਾਸ ਅਤੇ ਪਤਵੰਤੇ ਸੱਜਣ ਅਤੇ ਸਮੂਹ ਮੇਲਾ ਕਮੇਟੀ ਹਾਜ਼ਰ ਸੀ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਹਰ ਸਾਲ ਮਾੜੀ ਤੇ ਬਾਬੇ ਦੇ ਆਸ਼ੀਰਵਾਦ ਨਾਲ ਸੰਗਤ ਜੋ 3 ਦਿਨ ਦਾ ਉਰੇ ਮੌਸ ਨੂੰ ਮੇਲਾ ਭਰਦਾ ਹੈ, ਇਸ ਵਾਰ ਉਹ 25, 26, 27 ਸਤੰਬਰ ਦੇ 3 ਦਿਨਾਂ ਦਾ ਵਿੱਚ ਮੇਲਾ ਭਰ ਰਿਹਾ ਹੈ ਤੇ ਬਹੁਤ ਸਾਰੀ ਸੰਗਤ ਉਰੇ ਆ ਕੇ ਬਾਬੇ ਦਾ ਆਸ਼ੀਰਵਾਦ ਲੈਣ ਆਉਂਦੀ ਹੈ। ਕੋਈ ਲੋਕ ਆਪਣੇ ਪੁਰਖਾਂ ਨੂੰ ਯਾਦ ਕਰਨ ਦੇ ਵਿੱਚ ਮਿੱਟੀ ਕੱਢਣ ਵਾਸਤੇ ਆਉਂਦੇ ਹੈ, ਨਵੇਂ ਨੌਜਵਾਨ ਪੀੜ੍ਹੀ ਨੂੰ ਆਪਣੇ ਪਿਛੋਕੜ ਬਾਰੇ, ਆਪਣੇ ਬਜ਼ੁਰਗਾਂ ਵੱਲੋਂ ਚਲਾਇਆ ਗਿਆ ਜੋ ਰਵਾਇਤ ਹੈ ਉਹਦੇ ਬਾਰੇ ਤੇ ਬਾਬਾ ਜੀ ਦਾ ਆਸ਼ੀਰਵਾਦ ਲੈਣ ਵਾਸਤੇ ਮੌਕਾ ਮਿਲਦਾ ਹੈ। ਉਸੇ ਤਰਜ਼ੀਹ ਤੇ ਇਸ ਸਾਲ 3 ਦਿਨ ਦਾ ਜੋ ਮੇਲਾ ਹੈ ਉਹ ਚਾਲੂ ਹੋਣ ਜਾ ਰਿਹਾ 25, 26, 27, 3 ਦਿਨਾਂ ਵਾਸਤੇ। ਤੇ ਮੈਂ ਅੱਜ ਉਰੇ ਸਾਰੀ ਮੇਲਾ ਕਮੇਟੀ, ਸਰਪੰਚ ਸਾਹਿਬਾਨ, ਸਾਰੀ ਸਾਡੇ ਇਸ ਪਿੰਡ ਦੀ ਪ੍ਰਬੰਧਕੀ ਕਮੇਟੀ ਦੇ ਟੀਮ ਦੇ ਨਾਲ ਇਸ ਮੇਲੇ ਦੇ ਪ੍ਰਬੰਧਾਂ ਨੂੰ ਲੈ ਕੇ ਅੱਜ ਅਸੀਂ ਸਾਰੇ ਇਕੱਤਰ ਹੋਏ ਹਾਂ ਤਾਂ ਕਿ ਆਉਣ ਵਾਲੇ ਸਮੇਂ 'ਚ ਸੰਗਤ ਨੂੰ ਕੋਈ ਤਕਲੀਫ ਨਾ ਆਵੇ ਔਰ ਸੰਗਤ ਨੂੰ ਇਹ ਮੇਲੇ ਦੇ ਵਿੱਚ ਆ ਕੇ ਬੱਚਿਆਂ ਨੂੰ ਜਦੋਂ ਲੈ ਕੇ ਆਉਂਦੇ ਆ, ਉਹਨਾਂ ਨੂੰ ਖੇਡਣ ਵਾਸਤੇ, ਮਨਿਆਰੀ ਦੀ ਦੁਕਾਨਾਂ 'ਚ ਜਾਣ ਵਾਸਤੇ, ਜੋ ਸਾਡੇ ਬੱਚਿਆਂ ਦਾ ਪਿਛਲੇ ਵੇਲੇ ਦਾ ਜੋ ਸੱਭਿਆਚਾਰ ਹੁੰਦਾ ਸੀ, ਉਸ ਦੇ ਵਿੱਚ ਬੱਚੇ ਦੁਬਾਰਾ ਘੁਲ ਮਿਲ ਸਕਣ, ਉਸ ਤਰੀਕੇ ਦੇ ਹਰ ਤਰ੍ਹਾਂ ਦਾ ਇੰਤਜ਼ਾਮ ਉਰੇ ਹੋ ਸਕੇ, ਉਸ ਨੂੰ ਦੇਖਣ ਵਾਸਤੇ ਮੈਂ ਅੱਜ ਸਾਰੀ ਟੀਮ ਦੇ ਨਾਲ ਅਸੀਂ ਦੌਰਾ ਕੀਤਾ ਹੈ। ਔਰ ਜਿੱਥੇ ਤੁਸੀਂ ਕੈਂਪ ਦੀ ਗੱਲ ਕਹੀ ਹੈ, ਉਹ ਤਾਂ ਲੋਕਾਂ ਦੀ ਸੇਵਾ ਵਾਸਤੇ ਸਾਡੇ ਪਰਿਵਾਰ ਵੱਲੋਂ ਹਰ ਸਾਲ ਲੱਗਦਾ ਹੀ ਹੈ ਤੇ ਇਸ ਵਾਰ ਵੀ ਤਿੰਨੋਂ ਦਿਨ ਲਗਾਤਾਰ ਉਰੇ ਚੰਗੇ ਤੇ ਕਾਬਲ ਤੇ ਮਾਹਰ ਡਾਕਟਰਾਂ ਵੱਲੋਂ ਚਮੜੀ ਦਾ, ਅੱਖਾਂ ਦਾ, ਮੈਡੀਸਿਨ ਦਾ, ਹੱਡੀਆਂ ਦਾ ਕੈਂਪ ਲਾਇਆ ਜਾਣਾ ਹੀ ਹੈ ਤਾਂ ਕਿ ਲੋਕਾਂ ਨੂੰ ਰਾਹਤ ਮਿਲ ਸਕੇ। ਚਾਹੇ ਕਿਸੇ ਨੇ ਚਸ਼ਮਾ ਲੈਣਾ ਹੈ, ਚਾਹੇ ਕਿਸੇ ਦੇ ਮੋਤੀਏ ਦਾ ਆਪਰੇਸ਼ਨ ਹੋਣਾ ਹੈ, ਚਾਹੇ ਕਿਸੇ ਗੱਲ ਦੀ ਦਵਾਈ ਲੈਣੀ ਹੈ, ਹਰ ਤਰ੍ਹਾਂ ਦੀ ਉਰੇ ਸਹੂਲਤ ਮਿਲਣੀ ਹੈ। ਉਹ ਜਿਹੜੀ ਗੱਲ ਬਾਬੇ ਦੇ ਆਸ਼ੀਰਵਾਦ ਨਾਲ ਪਿਛਲੇ 20 ਸਾਲ ਤੋਂ ਚੱਲੀ ਆਉਂਦੀ ਹੈ, ਉਹ ਆਉਣ ਵਾਲੇ ਸਮੇਂ 'ਚ ਪਰਮਾਤਮਾ ਦੀ ਕਿਰਪਾ ਨਾਲ ਚੱਲਦੀ ਰਹੇ ਔਰ ਇਸ ਇਲਾਕੇ ਦੇ ਲੋਕਾਂ ਨੂੰ, ਜਿਹੜੇ ਲੋਕ ਇਸ ਜਗ੍ਹਾ ਤੇ ਆ ਕੇ, ਇਸ ਪਵਿੱਤਰ ਸਥਾਨ ਤੇ ਮੇਲੇ 'ਚ ਆ ਕੇ ਆਸ਼ੀਰਵਾਦ ਲੈਂਦੇ ਆ, ਉਹਨਾਂ ਨੂੰ ਉਹਦਾ ਫਾਇਦਾ ਮਿਲਦਾ ਰਹੇ, ਉਹਨਾਂ ਨੂੰ ਉਹਦੀ ਸਹਾਇਤਾ ਮਿਲਦੀ ਰਹੇ ਔਰ ਸਾਡੇ ਪਰਿਵਾਰ ਵੱਲੋਂ ਜੋ ਸੇਵਾ ਹੁੰਦੀ ਹੈ, ਉਹ ਸਾਨੂੰ ਗੁਰੂ ਮਹਾਰਾਜ ਸ਼ਕਤੀ ਦੇਵੇ, ਅਸੀਂ ਉਹ ਕਰਦੇ ਰਹੀਏ। ਉਸੇ ਸੋਚ ਨਾਲ ਅਸੀਂ ਸਾਰੇ ਅੱਜ, ਔਰ ਇਹ ਸਾਰਾ ਜਿਹੜਾ ਮੇਲਾ ਚੱਲਦਾ ਹੈ, ਇਹ ਸਾਰੀ ਟੀਮ ਇੱਕ ਪਰਿਵਾਰਿਕ ਤੌਰ ਦੇ ਉੱਪਰ ਨਿਰਸਵਾਰਥ ਹੋ ਕੇ, ਕਿਸੇ ਬੰਦੇ ਦਾ ਕੋਈ ਇੰਟਰਸਟ ਨਹੀਂ ਹੁੰਦਾ ਉਰੇ ਕਿਸੇ ਪੈਸੇ ਦਾ, ਟਕੇ ਦਾ। ਸਭ ਲੋਕ ਆਪਣਾ ਮਹੀਨਾ 2 ਮਹੀਨੇ ਆਪਣਾ ਘਰ-ਬਾਰ, ਕਾਰੋਬਾਰ ਛੱਡ ਕੇ ਇਸ ਮੇਲੇ 'ਚ ਸੇਵਾ ਲਾਉਂਦੇ ਹੈ ਔਰ ਜੋ ਉਰੇ ਬਾਬੇ ਦੇ ਸੇਵਾ ਚੜ੍ਹਦੀ ਹੈ, ਉਹ ਸਾਰੀ ਫਿਰ ਇਸੇ ਪਵਿੱਤਰ ਸਥਾਨ ਦੇ ਉੱਪਰ ਲੋਕਾਂ ਦੇ ਸਹਿਯੋਗ ਨਾਲ ਖਰਚ ਹੁੰਦੀ ਰਹਿੰਦੀ ਹੈ।
ਐਤਕੀ ਕੁਛ ਮੇਲੇ ਦੇ ਵਿੱਚ ਪਹਿਲਾਂ ਨਾਲੋਂ ਕੋਈ ਡਿਫਰੈਂਸ ਦੇਖਣ ਨੂੰ ਮਿਲੂਗਾ ਜੀ?
ਨਹੀਂ, ਹਰ ਸਾਲ ਵਧੀਆ ਹੁੰਦਾ ਮੇਲਾ।
ਕਿਉਂਕਿ ਐਤਕੀ ਜੇ ਦੇਖੀਏ ਆਪਾਂ, ਕਮੇਟੀ ਵੱਲੋਂ ਵਧੀਆ ਪ੍ਰਬੰਧ ਕੀਤੇ ਗਏ ਨੇ ਕਿ ਪਿਛਲੇ ਸਾਲ ਨਾਲੋਂ ਵੀ, ਕਿਉਂਕਿ ਉੱਪਰਲੀ ਉਸਾਰੀ ਵੀ ਬਹੁਤ ਵਧੀਆ ਹੋਈ ਹੈ ਜੀ।
ਨਹੀਂ, ਉਹ ਤਾਂ ਅੱਗੇ ਨੂੰ ਹੋਰ ਬਾਬੇ ਦੀ ਕਿਰਪਾ ਨਾਲ ਹੋਰ ਵਧੀਆ ਉਸਾਰੀ ਹੋਵੇ। ਜਦੋਂ ਬਾਬਾ ਸਾਰਿਆਂ ਦੇ ਉੱਪਰ ਇੰਨਾ ਵੱਡਾ ਮਿਹਰ ਭਰਿਆ ਹੱਥ ਰੱਖਦਾ ਹੈ ਤੇ ਇਹਨਾਂ ਵੱਲੋਂ ਵੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਵੱਧ ਤੋਂ ਵੱਧ ਤੋਂ ਚੰਗੀਆਂ ਤੋਂ ਚੰਗੀਆਂ ਸਹੂਲਤਾਂ ਅਸੀਂ ਜਿਹੜੀ ਸੰਗਤ ਉਰੇ ਆਉਂਦੀ ਹੈ ਉਹਨਾਂ ਵਾਸਤੇ ਅਸੀਂ ਕਾਇਮ ਕਰੀਏ।
ਤੁਸੀਂ ਆਪਣੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਜੀ ਇਸ ਮੇਲੇ ਬਾਰੇ?
ਨਾ, ਮੈਂ ਤਾਂ ਕੁਛ ਨਹੀਂ ਕਹਿਣਾ ਚਾਹੁੰਦਾ। ਮੈਂ ਤਾਂ ਕਹਿੰਦਾ ਕਿ ਮੇਰੀ ਆਸਥਾ, ਸਾਡੇ ਪਰਿਵਾਰ ਦਾ ਉਰੇ ਜੋੜ ਹੋਇਆ ਹੋਇਆ ਕਈ ਵਰ੍ਹਿਆਂ ਤੋਂ, ਤੇ ਜਿਹੜੇ ਜਿਹੜੇ ਲੋਕ ਆਪਣੇ ਬੱਚਿਆਂ ਨੂੰ ਲੈ ਕੇ ਆਉਂਦੇ ਆ, ਮੈਂ ਵੀ ਆਪਣੇ ਬੱਚਿਆਂ ਨੂੰ ਬਚਪਨ ਤੋਂ ਉਰੇ ਲੈ ਕੇ ਆਉਂਦਾ ਸੀ, ਜਿਵੇਂ ਮੈਂ ਆਪਣੇ ਬਜ਼ੁਰਗਾਂ ਨਾਲ ਤੇ ਆਪਣੇ ਦਾਦਾ ਜੀ ਨਾਲ ਆਉਂਦਾ ਸੀ, ਤੇ ਉਸੇ ਤਰੀਕੇ ਨਾਲ ਪਰਿਵਾਰ ਉਸੇ ਸੱਭਿਆਚਾਰ ਨਾਲ ਤੇ ਉਸੇ ਆਸਥਾ ਨਾਲ ਜੁੜ ਜਾਂਦੇ ਆ। ਤੇ ਮੈਂ ਤਾਂ ਵੱਧ ਤੋਂ ਵੱਧ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਆ ਕੇ ਬਾਬੇ ਦਾ ਆਸ਼ੀਰਵਾਦ ਲਓ ਔਰ ਇਸ ਮੇਲੇ 'ਚ ਆ ਕੇ ਪੰਜਾਬ ਦੇ ਜੋ ਪੁਰਾਣਾ ਪਿੰਡਾਂ ਦੇ ਵਿੱਚ ਮੇਲੇ ਦਾ ਕਲਚਰ ਹੁੰਦਾ ਸੀ, ਉਹ ਆਪਣੇ ਬੱਚਿਆਂ ਨੂੰ ਜਦੋਂ ਦੇਖਣ ਨੂੰ ਮਿਲਦਾ, ਫਿਰ ਬੱਚੇ ਹੋਰ ਚੰਗੀ ਤਰ੍ਹਾਂ ਸਿੱਖਦੇ ਆ। ਨਹੀਂ ਤਾਂ ਅੱਜ ਕੱਲ੍ਹ ਜਵਾਕ ਮੋਬਾਈਲਾਂ 'ਤੇ ਲੱਗੇ ਰਹਿੰਦੇ ਆ, ਤੇ ਜਦੋਂ ਬਾਹਰ ਨਿਕਲਣਗੇ, ਉਰੇ ਪੀਂਘਾਂ ਵੀ ਹੁੰਦੀਆਂ, ਝੂਲੇ ਵੀ ਹੁੰਦੇ ਆ, ਉਰੇ ਖਾਣ ਪੀਣ ਦਾ ਸਮਾਨ ਵੀ ਵਧੀਆ ਹੁੰਦਾ ਤੇ ਦੇਸੀ ਪੁਰਾਣੀਆਂ ਬਾਲੂਸ਼ਾਹੀਆਂ ਤੇ ਪੁਰਾਣੇ ਪਕੌੜੇ ਤੇ ਘਿਓਰ, ਤੇ ਕਈ ਲੋਕ ਬਹੁਤ ਦੂਜੇ ਦੂਜੇ ਸੂਬਿਆਂ ਤੋਂ ਆ ਕੇ ਉਰੇ ਦੁਕਾਨਾਂ ਲਾਉਂਦੇ ਆ। ਉਰੇ 500 ਤੋਂ ਵੀ ਵੱਧ ਲੋਕ ਬਾਹਰੋਂ ਆ ਕੇ ਦੁਕਾਨਾਂ ਲਾਉਂਦੇ ਆ ਤੇ ਆਪਣੇ ਕਾਰੋਬਾਰ ਤੇ ਆਪਣੀ ਆਮਦਨ ਇੱਥੋਂ ਆਪਣੇ ਸਾਲ ਵਾਸਤੇ ਆਪਣੇ ਬੱਚਿਆਂ ਲਈ ਉਰੋਂ ਇੱਥੋਂ ਸੇਵਾ ਲੈ ਕੇ ਜਾਂਦੇ ਆ।
ਠੀਕ ਹੈ ਸਰ।
ਠੀਕ ਹੋ ਗਿਆ।